ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡੇ ਛੋਟੇ ਵੀਰ ਬਿੰਦੂ ਖਰੋੜੀਏ ਵੱਲੋਂ ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੀਆਂ ਭੈਣਾਂ ਦਾ ਮੇਰੇ ਭਰਾਵਾਂ ਦਾ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਤੇ ਮੈਂ ਤੁਹਾਨੂੰ ਦੱਸਿਆ ਸੀ ਵੀ 10 ਤਰੀਕ ਨੂੰ ਪਿਛਲੇ ਮਹੀਨੇ ਮੇਰਾ ਐਕਸੀਡੈਂਟ ਹੋਇਆ ਜੀ 10 5 2025 ਨੂੰ ਦਿਨ ਐਤਵਾਰ ਸੀਗਾ ਤੇ ਐਕਸੀਡੈਂਟ ਦੀ ਘਟਨਾ ਦੇ ਬਾਰੇ ਕੁਝ ਬੰਦੇ ਬਾਰੇ ਪਤਾ ਲੱਗਿਆ ਨਹੀਂ ਸੀਗਾ। ਉਸ ਤੋਂ ਬਾਅਦ ਮੇਰਾ ਜਿਹੜਾ ਕਿ ਇਲਾਜ ਪੀਜੀਆਈ ਤੋਂ ਚੱਲੇ ਆ। ਪਹਿਲਾਂ ਮੈਨੂੰ ਸੂਰੀ ਹਸਪੀਟਲ ਸਾਡੇ ਭਾਜੀ ਹੁਣੀ ਚੱਕ ਕੇ ਲੈ ਗਏ ਸੀਗੇ। ਜਿੱਥੇ ਕਿ ਆਪਾਂ ਮੰਡੀਆਂ ਦਾ ਗੇਟ ਕਹਿੰਦੇ ਨਾ ਉਹਦੇ ਮੋੜੇ ਇੱਕ ਮਜੀਤ ਰੈਡੀਮੇਡ ਦੀ ਸ਼ਾਪ ਆ। ਉਹਦੇ ਉੱਪਰ ਜਿਹੜੇ ਸਾਡੇ ਭਾਜੀ ਹੁਣੀ ਰਹਿੰਦੇ ਆ ਨਾ। ਉਹਨਾਂ ਨੇ ਮੈਨੂੰ ਚੱਕ ਕੇ ਬੋਬੀ ਭਾਜੀ ਉਹਨਾਂ ਦਾ ਨਾਮ ਆ। ਬੋਬੀ ਭਾਜੀ ਹੁਣੀ ਚੱਕ ਕੇ ਮੈਨੂੰ ਆਪਣੇ ਸੂਰੀ ਹਸਪੀਟਲ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਸੂਰੀ ਹਸਪੀਟਲ ਤੋਂ ਮੈਨੂੰ ਪੀਜੀਆਈ ਕਰ ਰੈਫਰ ਕਰ ਦਿੱਤਾ ਸੀ ਅੱਜ ਮੇਰੇ ਕਹਿਣ ਦਾ ਮੁੱਦਾ ਇਹ ਸੀ ਕਿ ਮੈਂ ਅੱਜ 1 ਮਹੀਨੇ ਬਾਅਦ ਅ ਵਧੀਆ ਤੋਰਨ ਟ੍ਰੈਂਡ ਵੀ ਲੱਪੇ ਆਇਆ ਤੇ 1 ਮਹੀਨੇ ਬਾਅਦ ਮੈਂ ਬੈੱਡ ਤੋਂ ਉੱਤਰ ਕੇ ਉਸ ਤੋਂ ਬਾਅਦ ਤੁਰਦਾ ਫਿਰਦਾ ਹਾਂ ਤੇ ਬੈੱਡ ਤੇ ਚੜ ਜਾਂਦਾ ਹਾਂ ਮੇਰੀ ਕਹਿਣ ਦਾ ਮਤਲਬ ਇਹ ਮੈਂ ਅੱਜ ਧੰਨਵਾਦ ਕਰਨ ਨੂੰ ਤੁਹਾਡੇ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨ ਨੂੰ ਅੱਜ ਮੈਂ ਇੱਕ ਵੀਡੀਓ ਕਲਿੱਪ ਬਣਾ ਰਿਹਾ ਤੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਹੈਲਪ ਦਿੱਤੀ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੀ ਪਰਿਵਾਰ ਦਾ ਫੈਮਲੀ ਦਾ ਤੇ ਜਿਨ੍ਹਾਂ ਨੇ ਮੈਨੂੰ ਮੇਰੇ ਨਾਲ ਸਹਿਯੋਗ ਕਰਕੇ ਵੀ ਮੈਂ ਜਿੱਦਾਂ ਦਾ ਵੀ ਸੀਗਾ ਪਰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੇਰੀ ਫੈਮਲੀ ਖੜੀ ਲਈ ਮੇਰੇ ਫਾਦਰ ਸਾਹਿਬ ਮੇਰੀ ਮੰਮੀ ਹੁਣੀ ਮੇਰੇ ਤਾਂ ਮੇਰੇ ਦੋ ਤੇ ਮੇਰੀਆਂ ਭੈਣਾਂ ਮਰੀਆਂ ਭਾਬੀਆਂ ਸਾਰੇ ਯਾਨਕਿ ਮੇਰੇ ਪਰਿਵਾਰ ਦੇ ਜਿਹੜੇ ਮੈਂਬਰ ਸੀਗੇ ਮੇਰੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇ ਰਹੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਹਾਂ ਅਰੋੜੇ ਪੀਪੇ ਵੀਰ ਦਾ ਅਰੋੜਾ ਪੀਪੀ ਵੀਰ ਨੇ ਜਿਨੇ ਮੈਨੂੰ ਮੇਰੀ ਇੱਕ ਵੀਡੀਓ ਦੀ ਕਲਿੱਪ ਮੈਂ ਉੱਥੋਂ ਪੀਜੀਐ ਤੋਂ ਭਾਈ ਸੀ ਉਹ ਵੀਡੀਓ ਇੰਨੀ ਕੁ ਵਾਇਰਲ ਹੋਈ 5 ਲੱਖ ਲੋਕਾਂ ਨੇ ਵੀਡੀਓ ਦੇਖੀ ਮੇਰੀ ਤੇ ਉਸ ਤੋਂ ਮੈਨੂੰ ਜਿੰਨੀ ਕੁ ਵੀ ਹੈਲਪ ਆਈ ਮੈਂ ਉਹਦੇ ਲਈ ਤੁਹਾਡੇ ਤੁਹਾਡੇ ਚਾਰਨਾ ਦੇ ਵਿੱਚ ਜਿਹੜੀ ਬੇਨਤੀ ਕਰਨਾ ਚਾਹੁੰਦਾ ਹਾਂ ਮੈਂ ਤਾਂ ਲਾਈਵ ਹੋਇਆ ਉਹ ਮੇਰੀ ਵੀਡੀਓ 5 ਲੱਖ ਲੋਕਾਂ ਨੇ ਦੇਖੀ ਆ ਤੇ ਉਹਦੇ ਤੋਂ ਮੈਨੂੰ ਪਤਾ ਨਹੀਂ ਕਿੰਨੇ ਦਾ ਹੈਲਪ ਆਈ ਆ ਪਰ ਮੈਂ ਜਿੰਨੀ ਕੁ ਵੀ ਕੱਢੀ ਆ ਆਪਣੇ ਵੱਲੋਂ ਮੈਂ ਉਹ ਤੁਹਾਨੂੰ ਦੱਸ ਰਿਹਾ ਆ ਤੇ ਉਹ ਸੰਗਤਾਂ ਮੂਰੇ ਮੇਰੇ ਕੋਲ ਬੰਨ ਵੀ ਪਏ ਆ ਇਸ ਟਾਈਮ ਉਹ ਵੀ ਮੈਂ ਜੇ ਤੁਸੀਂ ਚਾਹੁੰਦੇ ਹੋ ਉਹ ਵੀ ਦੱਸ ਰੱਖ ਦੂੰਗਾ ਵੈਸੇ ਤਾਂ ਮੈਂ ਰੋੜੇ ਬੀਬੀ ਵੀਰ ਨੂੰ ਭੇਜ ਵੀ ਦਿੱਤੇ ਆ ਤੇ ਮੈਂ ਧੰਨਵਾਦ ਕਰਦਾ ਆ ਰੋੜੇ ਬੀਬੀ ਵੀਰ ਦਾ ਵੀਰੇ ਤੇਰਾ ਬਹੁਤ ਧੰਨਵਾਦ ਆ ਵੀ ਜਿਨੇ ਛੋਟੇ ਜਿਹੇ ਇੱਕ ਗਰੀਬ ਦੀ ਬਾਹ ਪੜੀ ਵੀਡੀਓ ਪਾ ਕੇ ਉਸ ਤੋਂ ਬਾਅਦ ਲੋਕਾਂ ਸੰਗਤਾਂ ਨੇ ਮੈਨੂੰ ਪਿਆਰ ਦਿੱਤਾ ਸੰਗਤਾਂ ਨੇ ਕਿਊਆ ਰਿਕਾਰਡ ਦੇ ਉੱਪਰ ਜਿੰਨੇ ਵੀ ਪੈਸੇ ਆਏ ਉਹਨਾਂ ਦਾ ਵੀ ਮੈਂ ਜ਼ਿਕਰ ਕਰਨ ਲੱਗਾ ਹੁਣੀ ਰੋੜੇ ਪੀਪੀ ਵੀਰ ਦਾ ਧੰਨਵਾਦ ਆ ਨਵੀ ਵੀਰ ਦਾ ਧੰਨਵਾਦ ਆ ਜਿਹੜੇ ਸੂਤ ਆਪਣੀ ਬਿਯਾਰੀ ਲੈਬ ਲੈਬੋਰੀ ਚਲਾਉਂਦੇ ਆ ਉਸ ਤੋਂ ਬਾਅਦ ਮਨਦੀਪ ਵੀਰ ਦਾ ਧੰਨਵਾਦ ਆ ਜਿਹੜਾ ਕਾਲਗੜ ਤੋਂ ਆਪਣਾ ਭਰਾ ਆ ਦਿਲਬਰ ਵੀਰ ਜਿਹੜਾ ਕਾਲਗੜ ਤੋਂ ਆਪਣਾ ਭਰਾ ਆ ਤੇ ਸਾਡਾ ਮੇਰਾ ਭਰਾ ਨੀਤਾ ਵੀਰ ਤੇ ਸਾਡਾ ਓੰਕਾਰ ਫੌਜੀ ਵੀਰ ਉਹਦਾ ਬਹੁਤ ਧੰਨਵਾਦ ਆ ਅੱਜ ਮੰਗੂ ਪਰਿਏ ਵੀਰ ਦਾ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ ਸੱਚੀ ਜਿਹੜੇ ਤੁਸੀਂ ਮੇਰੇ ਨਾਲ ਇੰਨਾ ਪਿਆਰ ਦਿੱਤਾ ਕਿ ਆਗੀ ਡਾਕਟਰ ਦਾ ਧੰਨਵਾਦ ਬਾਕੀ ਮੈਂ ਜਿੰਨੇ ਜ਼ਿਆਦਾ ਨਾਮ ਲਵਾਂਗਾ ਵੀਡੀਓ ਜਿਆਦਾ ਲੰਬੀ ਬਣ ਜਾਣੀ ਕਿਉਂਕਿ ਜਿਨ੍ਹਾਂ ਨੇ ਮੈਨੂੰ ਹੈਲਪ ਦਿੱਤੀ ਮੈਂ ਉਹਨਾਂ ਦੇ ਨਾਮ ਲੈਣ ਲੱਗਾ ਇਸ ਟਾਈਮ ਬਾਕੀ ਇੱਕ ਵੀਡੀਓ ਹੋਰ ਪਾਉਂਗਾ ਉਹ ਸਮੇਂ ਨਾਲ ਸਮੇਂ ਸਿਰ ਤੁਹਾਨੂੰ ਤੇ ਅੱਜ ਮੈਨੂੰ ਜਿਹੜੀ ਕਿ ਉੱਥੇ 12 10 ਤਰੀਕ ਨੂੰ ਮੇਦੀ ਸੱਟ ਲੱਗੀ ਸੀ 12 ਤਰੀਕ ਨੂੰ ਮੇਰਾ 12 ਤਰੀਕ ਨੂੰ ਮੇਰਾ ਆਪਰੇਸ਼ਨ ਹੋਇਆ ਸੀ ਤੇ ਮੇਰਾ ਜਿਹੜਾ ਕਾਊ ਆਰ ਰਿਪੋਰਟ ਦੇ ਵਿੱਚ ਮਦਦ ਆਈ ਸੀ ਰੋੜੇ ਪੀਪੀ ਵੀਰ ਬਨੂ ਉਹ ਸੀ ਕਿ 33430 ਰੁਪਏ ਦੀ ਫਿਰ ਮਨਦੀਪ ਵੀਰ ਨੇ ਹੈਲਪ ਕਰਾਈ ਆ ਜਿਹੜੀ ਕਿ 16500 ਰੁਪਏ ਦੀ ਸੌਰੀ 12500 ਰੁਪਏ ਦੀ ਤੇ ਆਗੀ ਡਾਕਟਰ ਸਰ ਨੇ ਵੀ ਵਿੱਚੇ ਪੈਸੇ ਉਹਨਾਂ ਦੇ ਪਾਸ ਤੁਸੀਂ ਮਨਦੀਪ ਵੀਰ ਦੇ ਕੋਲ ਭੇਜ ਦਿੱਤੇ ਸੀ ਸਾਡੇ ਦਿਲਵਰ ਵੀਰ ਨੇ ਵੀ ਪੈਸੇ ਭੇਜੇ ਆ 3100 ਰੁਪਿਆ ਤੇ ਅਜੇ ਮੰਗੂਪੁਰੀ ਵੀਰ ਨੇ ਵੀ ਮਨਦੀਪ ਭਾਜੀ ਕੋਲੇ ਪੈਸੇ ਵਿੱਚ ਭੇਜ ਦਿੱਤੇ ਸੀ। ਮੈਂ ਬਹੁਤ ਧੰਨਵਾਦ ਕਰਦਾ ਇਹ ਸਾਰਾ ਟੋਟਲ ਹੀ ਹਿਸਾਬ 59130 ਰੁਪਏ ਦਾ ਸੀਗਾ ਜਿਹਦੇ ਵਿੱਚੋਂ 43000 700 ਰੁਪਈਆ ਮੇਰੇ ਕੋਲ ਬਿੱਲ ਇਸ ਟਾਈਮ ਪਈ ਹੈ ਜਿਹੜੀ ਇਹਨਾਂ ਪੈਸਿਆਂ ਦੇ ਵਿੱਚ ਆਪਾਂ ਖਰਚੇ ਆ ਜਿਹੜੀ ਇਹਨਾਂ ਪੈਸਿਆਂ ਵਿੱਚ ਆਪਾਂ ਲਾਈ ਆ। ਸਾਡੇ ਕੋਲ ਜਿਹੜੇ ਬਚੇ ਪੈਸੇ ਸੀਗੇ ਉਹ 84130 ਰੁਪਈਏ 84130 ਰੁਪਈਏ ਦੇ ਤੁਸੀਂ ਵੀ ਜਾਣਦੇ ਹੋਗੇ ਇੱਕ ਵੀਡੀਓ ਹੋਰ ਬਾਅਦ ਵਿੱਚ ਆਪਾਂ ਜਦੋਂ ਘਰ ਦੇ ਵਿੱਚ ਪਾਈ ਸੀ ਉਹ ਮੇਰੀ ਅੱਖ ਦਾ ਇੱਕ ਪ੍ਰੇਟ ਸੀ ਅੱਖ ਦੇ ਵਿੱਚ ਟਿਕਾ ਲੱਗਿਆ ਸੀ ਉਹਦੇ ਵਿੱਚ ਵੀ ਪੈਸੇ ਸਾਡੇ 5000 ਰੁਪਏ ਲੱਗ ਗਏ ਸੀ ਮੁੜ ਕੇ ਥੋੜੇ ਬੱਤੇ ਪੈਸੇ ਸਾਡੇ ਕੋਲ ਪਏ ਸੀਗੇ ਉਹ ਐਡੇ ਗੱਡੀ ਦਾ ਖਰਚਾ ਆਣ ਜਾਣ ਜਾਂ ਉੱਥੇ ਲੱਗ ਗਏ ਆ ਇਹ ਸਾਰੇ ਜਾਣ ਕੇ ਪੈਸੇ ਚੱਲ ਗਏ ਆ ਇਸ ਟਾਈਮ ਤੇ ਇਸ ਟਾਈਮ ਸਾਡੇ ਕੋਲ ਮੇਰੇ ਕੋਲ ਬੜੀ ਅੱਧ ਹਜ਼ਾਰ ਜਾਂ 1500 ਰੁਪਏ ਉਹਦੇ ਵਿੱਚੋਂ ਪਿਆਉਣਾ ਉਹ ਵੀ ਮੈਂ ਆ ਇਲਾਜ ਲਈ ਤੀਜੇ ਚੌਥੇ ਦਿਨ ਪੰਜਵੇਂ ਦਿਨ ਹਫ਼ਤੇ ਬਾਅਦ ਮੈਨੂੰ ਬੁਲਾਦੇ ਆ ਮੰਨ ਲਓ ਮੈਂ ਜਾਣਦਾ ਆ ਉਹ ਹਿਸਾਬ ਨਾਲ ਹੁਣ ਮੇਰਾ ਇੱਕ ਹੱਡੀ ਟੁੱਟੀ ਹੋਈ ਛੋਟੀ ਜੀ ਇਹਦਾ ਆਪਰੇਟ ਹੋਣਾ ਆ ਜਿਹੜਾ ਕੀ ਥੋੜਾ ਜਿਹਾ ਹੱਡੀ ਟੁੱਟ ਕੇ ਥੋੜੀ ਹੰਲੇ ਆਈ ਹੋਆ ਉਹਦਾ ਇੱਥੇ ਛੋਟੀ ਜੀ ਪਲੇਟ ਕਹਿੰਦੇ ਸੀ ਡਾਕਟਰ ਪਾਣੂ ਪੀਜੀਏ ਦੇ ਵਿੱਚ ਤੇ ਉਹਦੇ ਲਈ ਜੇ ਤੁਸੀਂ ਚਾਹ ਤੁਸੀਂ ਕਰ ਸਕਦੇ ਹੋ ਜ ਤੁਹਾਡਾ ਮੈਂ ਕਹਿੰਦਾ ਧੰਨਵਾਦ ਆ ਬਈ ਮੈਨੂੰ ਹੈਲਪ ਚਾਹੀਦੀ ਆ ਉਦੋਂ ਮੈਨੂੰ ਹਜੇ ਪਤਾ ਨਹੀਂ ਕਦੋਂ ਆਪਰੇਟ ਦੀ ਜਦੋਂ ਡੇਟ ਦਿੱਤੀ ਮੈਂ ਇੱਕ ਵੀਡੀਓ ਪਾ ਦੂੰਗਾ ਤੁਹਾਡੇ ਚਾਹਨਾ ਦੇ ਵਿੱਚ ਉਹ ਤੁਸੀਂ ਜਰੂਰ ਜਿੱਦਾਂ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਉਦੋਂ ਵੀ ਖੜੇ ਹੋ ਤੁਹਾਡਾ ਬਹੁਤ ਧੰਨਵਾਦ ਆ ਜਿਹੜੇ ਮੇਰੇ ਕੋਲ ਬਿੱਲ ਇਸ ਟਾਈਮ ਵੀ ਪਏ ਆ ਵੈਸੇ ਮੇਰੀ ਫੈਮਿਲੀ ਵਾਲੇ ਬਿੱਲ ਅਸੀਂ ਲੱਗ ਰੱਖੇ ਹੋਏ ਆ ਜਿਹੜੇ ਮੇਰੇ ਕੋਲ ਇਸ ਟਾਈਮ ਵੀ ਪਏ ਆ 21000 ਰੁਪਏ ਦਾ ਬਿੱਲ ਇੱਕ ਪਿਆ ਹੈ ਜੀ 1050 ਰੁਪਏ ਦਾ ਬਿੱਲ ਇੱਕ ਪਿਆ ਹੈ 21650 ਰੁਪਏ ਦਾ ਬਿੱਲ ਇੱਕ ਪਿਆ ਹੈ ਜਿਹੜੀ ਅਲੱਗ ਜਿਹੜੇ ਪਏ ਆ ਬਿੱਲ ਉਹ ਵੀ ਸਾਡੇ ਕੋਲ ਪਏ ਆ ਘੱਟੋ ਘੱਟ ਵੀ ਸਾਡਾ ਉੱਥੇ ਜਿਹੜਾ ਖਰਚਾ ਆ ਕੋਈ 1 ਲੱਖ ਸਵਾ 1 ਲੱਖ ਯਾਨੀ ਕਿ ਸਵਾ ਕੁ ਲੱਖ ਰੁਪਏ ਦੇ ਵਿੱਚ ਵਿੱਚ ਸਾਡਾ ਜਿਹੜਾ ਖਰਚਾ ਆ ਕਿਉਂਕਿ ਉੱਥੇ ਪੀਜੀਏ ਦੀ ਬੱਤੀ ਦੇ ਵਿੱਚ ਕਾਰ ਨਹੀਂ ਸੀ ਸਾਡਾ ਚੱਲਿਆ ਮੈਂ ਤੁਹਾਨੂੰ ਦੱਸਿਆ ਵੀ ਸੀ ਉਹ ਹੁਣ ਪਰਮਾਤਮਾ ਦੀ ਕਿਰਪਾ ਨਾਲ ਮੇਰੀ ਆ ਬਾਹਾਂ ਇੱਥੇ ਵੀ ਪਲੇਟ ਪਈ ਸੀਗੀ ਉਹ ਤੁਸੀਂ ਤੁਹਾਨੂੰ ਮੈਂ ਜ਼ਿਕਰ ਕੀਤਾ ਵੀ ਸੀਗਾ ਤੇ ਇਹ ਮੇਰੀ ਲੱਤ ਆ ਇਹਦੇ ਚ ਦੂਜੀ ਪਈ ਸੀ ਰੋਡ ਪਈ ਸੀ ਜੇ ਤੁਸੀਂ ਦੇਖ ਸਕਦੇ ਹੋ ਤੇ ਇਸ ਇਸ ਟਾਈਮ ਤੁਹਾਡੀਆਂ ਦੁਆਵਾਂ ਤੇ ਪਰਮਾਤਮਾ ਦਾ ਸ਼ੁਗਰ ਬਹੁਤ ਧੰਨਵਾਦ ਆ ਤੁਹਾਡਾ ਜਿੰਨੀ ਮੈਂ ਜਿਆਦਾ ਧੰਨਵਾਦ ਕਰਾਂ ਉਹਨਾਂ ਘਟਾ ਬਾਬਾ ਜੀ ਤੁਸੀਂ ਬਹੁਤ ਇਸ ਛੋਟੇ ਜਿਹੇ ਨਮਾਣੇ ਜਿਹੇ ਭਰਾ ਨੂੰ ਰੱਖ ਲਿਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਮੈਂ ਤੁਹਾਡਾ ساری ਉਮਰ ਇਹ ਦੇਣ ਨਹੀਂ ਦੇ ਸਕੂੰਗਾ ਜਿੱਥੇ ਵੀ ਤੁਹਾਨੂੰ ਕਿਤੇ ਲੋੜ ਪਈ ਤਾਂ ਪਰਮਾਤਮਾ ਭਲੀ ਕਰੇ ਤੁਹਾਡੇ ਨਾਲ ਖੜੂਗਾ ਮੈਂ ਜਿੱਥੇ ਮਰਜੀ ਤੁਸੀਂ ਦੁਆ ਕਰ ਲਿਓ ਤੇ ਮੈਂ ਪਹਿਲਾਂ ਵੀ 2016 17 ਦੇ ਵਿੱਚ ਲੋਕਾਂ ਦੀ ਕਰਦਾ ਰਿਹਾ ਮੈਂ ਹੁਣ ਵੀ ਡਟ ਕੇ ਕਰੂੰਗਾ ਮੈਂ ਆਪਣੇ ਪੈਰਾਂ ਤੇ ਆਗਿਆ ਖੜਾ ਹੋ ਗਿਆ ਆ ਬਾਬੇ ਦੀ ਕਿਰਪਾ ਨਾਲ ਤੁਹਾਡੇ ਉਮਾਨਾ ਨਾਲ ਜਲਦੀ ਤੋਂ ਜਲਦੀ ਠੀਕ ਹੋਵੇ ਠੀਕ ਹੋ ਕੇ ਤੇ ਦੁਬਾਰਾ ਤੁਹਾਡੀ ਸੇਵਾ ਕਰਾਂ ਤੇ ਤੁਹਾਡਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਹੈਲਪ ਕੀਤੀ ਦਿੱਤੇ ਪੈਸੇ ਮੈਨੂੰ ਉਹ ਪੈਸੇ ਲੱਗ ਗਏ ਆ ਬਾਕੀ ਜੇ ਕੋਈ ਚਾਉਣ ਵਾਲਾ ਜੇ ਕੋਈ ਚਾਹੁੰਦਾ ਹੋਇਆ ਵੀ ਕਿਸੇ ਨੇ ਬਿੱਲ ਦੇਖਣੇ ਆ ਕੋਈ ਚਾਹੁੰਦਾ ਵੀ ਕੋਈ ਆਪਾਂ ਝੂਠ ਬੋਲਦੇ ਆ ਤਾਂ ਤੁਸੀਂ ਆ ਕੇ ਮੇਰੇ ਘਰ ਆ ਕੇ ਬਿੱਲ ਵੀ ਦੇਖ ਸਕਦੇ ਹੋ ਕੋਈ ਚੱਕਰ ਵਾਲੀ ਗੱਦੀਆਂ ਮੈਂ ਲਿਖਿਆ ਸੀ ਸਾਰਾ ਕੁਝ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਕਿਉਂਕਿ ਆਪਾਂ ਜਿਹੜੀ ਚੀਜ਼ ਲੱਗੀ ਆ ਜਿਹੜੇ ਪੈਸੇ ਲੱਗੇ ਆਪਾਂ ਉਹਦਾ ਹਿਸਾਬ ਦਿੱਤਾ ਤੁਹਾਨੂੰ ਠੀਕ ਹੈ ਨਾ ਜੀ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਕੋਈ ਗਲਤੀ ਹੋਈ ਤਾਂ ਮਾਫ਼ੀ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ